ਵਿਦੇਸ਼ ਦੇ ਇੱਕ ਰੈਸਟੋਰੈਂਟ 'ਚੋਂ ਮਿਲੀਆਂ 11 ਭਾਰਤੀਆਂ ਦੀਆਂ ਲਾਸ਼ਾਂ। ਰੈਸਟੋਰੈਂਟ ਦੇ ਕਮਰੇ 'ਚ ਸੁੱਤੇ ਰਹਿ ਗਏ 12 ਲੋਕ, ਮਰਨ ਵਾਲਿਆਂ ਦੇ ਵਿੱਚ ਸ਼ਾਮਲ ਕਈ ਪੰਜਾਬੀ। ਸਤਿ ਸ਼੍ਰੀ ਅਕਾਲ, ਮੈਂ ਕੀਮਤਪਾਲ ਕੌਰ ਤੇ ਤੁਸੀਂ ਵੇਖ ਰਹੇ ਹੋ DainikSavera। ਜਾਰਜੀਆ ਦੇ ਵਿੱਚ ਇੱਕ ਭਾਰਤੀ ਰੈਸਟੋਰੈਂਟ ਦੇ ਵਿੱਚ 11 ਭਾਰਤੀ ਨਾਗਰਿਕਾਂ ਦੀਆਂ ਲਾਸ਼ਾਂ ਮਿਲਣ ਦੇ ਨਾਲ ਪੂਰੇ ਭਾਰਤੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਹੈ। ਜਾਰਜੀਆ ਦੇ ਇੱਕ ਭਾਰਤੀ ਰੈਸਟੋਰੈਂਟ ਦੇ ਵਿੱਚ ਇੱਕ ਦਰਦਨਾਕ ਘਟਨਾ ਵਾਪਰੀ ਹੈ, ਜਿੱਥੇ ਰੈਸਟੋਰੈਂਟ ਦੇ ਕਮਰੇ ਦੇ ਵਿੱਚ 12 ਲੋਕ ਮ੍ਰਿਤਕ ਪਾਏ ਗਏ ਨੇ। ਮ੍ਰਿਤਕਾਂ ਦੇ ਵਿੱਚੋਂ 11 ਪੀੜਤ ਭਾਰਤੀ ਨਾਗਰਿਕ ਸਨ, ਜਦਕਿ ਮਰਨ ਵਾਲਿਆਂ ਦੇ ਵਿੱਚ ਜਾਰਜੀਆ ਦਾ ਇੱਕ ਨਾਗਰਿਕ ਵੀ ਸ਼ਾਮਲ ਹੈ। ਬਿਆਨ ਦੇ ਅਨੁਸਾਰ ਇਹ ਸਾਰੇ ਇੱਕੋ ਭਾਰਤੀ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਸਨ ਤੇ ਸਾਰੀਆਂ ਲਾਸ਼ਾਂ ਰੈਸਟੋਰੈਂਟ ਦੇ ਉਸ ਕਮਰੇ ਦੇ ਵਿੱਚੋਂ ਮਿਲੀਆਂ ਨੇ ਜਿੱਥੇ ਕਰਮਚਾਰੀ ਸੌਂਦੇ ਸਨ। ਮ੍ਰਿਤਕਾਂ ਦੇ ਸਰੀਰ ਤੇ ਕੋਈ ਸੱਟ ਦੇ ਨਿਸ਼ਾਨ ਨਹੀਂ ਹਨ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਦੀ ਮੌਤ ਕਿਸੇ ਹਾਦਸੇ ਕਾਰਨ ਹੋਈ ਹੈ। ਮੁੱਢਲੀ ਜਾਂਚ ਦੇ ਵਿੱਚ ਮੌਤ ਦਾ ਕਾਰਨ ਲਾਈਟ ਨਾ ਹੋਣ ਕਾਰਨ ਬੰਦ ਕਮਰੇ ਦੇ ਵਿੱਚ ਜਨਰੇਟਰ ਦੀ ਵਰਤੋਂ ਦੱਸਿਆ ਜਾ ਰਿਹਾ ਹੈ। ਮ੍ਰਿਤਕਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਪਹਿਚਾਣ ਸਮੀਰ ਕੁਮਾਰ, ਉਮਰ 26 ਸਾਲ, punjab ਦੇ ਲੁਧਿਆਣਾ ਜ਼ਿਲ੍ਹੇ ਦੇ ਖੰਨਾ ਸ਼ਹਿਰ ਦੇ ਰਹਿਣ ਵਾਲੇ ਵਜੋਂ ਵੀ ਹੋਈ ਹੈ। ਦੱਸ ਦਈਏ ਕਿ ਸਮੀਰ ਕਰੀਬ 6 ਮਹੀਨੇ ਪਹਿਲਾਂ ਜਾਰਜੀਆ ਗਿਆ ਸੀ। ਮ੍ਰਿਤਕ ਸਮੀਰ ਦੇ ਭਰਾ ਗੁਰਦੀਪ ਕੁਮਾਰ ਨੇ ਦੱਸਿਆ ਕਿ 14 ਦਸੰਬਰ ਨੂੰ ਸਮੀਰ ਦਾ ਜਨਮ ਦਿਨ ਸੀ। ਸਮੀਰ ਬੀਤੀ ਰਾਤ ਆਪਣੀ ਮਾਂ ਕੁਮਾਰੀ ਦੇ ਨਾਲ ਫੋਨ ਤੇ ਗੱਲ ਕਰਕੇ ਸੌਂ ਗਿਆ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਕਈ ਫੋਨ ਕੀਤੇ ਪਰ ਸਮੀਰ ਦੇ ਵੱਲੋਂ ਕੋਈ ਜਵਾਬ ਨਹੀਂ ਆਇਆ।
ਸਰ, ਮੇਰਾ ਭਰਾ ਨਾ ਜੋਰਜੀਆ ਦੇ ਵਿੱਚ ਕੰਮ ਕਰਨ ਗਿਆ ਸੀ। ਕੁਛ ਕੁ ਮਹੀਨੇ ਹੀ ਹੋਏ ਸੀ ਉਹਨੂੰ ਉੱਥੇ ਇੱਕ ਅਰਬੀ ਇੰਡੀਅਨ ਅਰਬੀ ਰੈਸਟੋਰੈਂਟ ਦੇ ਵਿੱਚ ਨਾ। ਉਹ ਰੈਸਟੋਰੈਂਟ ਦੇ ਵਿੱਚ ਨਾ 14 ਤਰੀਕ ਦਾ ਦਿਨ ਚੜ੍ਹਿਆ ਸੀ ਹਾਲੇ ਉੱਥੇ। 14 ਤਰੀਕ ਰਾਤ ਨੂੰ ਉੱਥੇ ਜੀ ਜਨਰੇਟਰ ਵਗੈਰਾ, ਹੀਟਰ ਵਗੈਰਾ ਲਾ ਕੇ ਸੁੱਤੇ ਹੋਣੇ ਕੋਈ, ਉਹ ਰਾਤ ਨੂੰ ਸੁੱਤੇ ਹੀ ਰਹਿ ਗਏ ਜੀ ਉੱਥੇ। 12 ਇੰਡੀਅਨ ਸੀ, 12 ਪਰਸਨ ਸੀ ਉੱਥੇ ਰੈਸਟੋਰੈਂਟ ਦੇ ਵਿੱਚ ਜਿਹੜੇ ਕੰਮ ਕਰਦੇ ਸੀ। ਤਾਂ ਹੋਟਲ ਦੇ ਵਿੱਚ ਉਹ 12 ਦੇ 12 ਸੁੱਤੇ ਹੀ ਰਹਿ ਗਏ ਜੀ ਨਾ। ਤਾਂ ਸਾਨੂੰ ਇਹ ਗੱਲ ਦੀ ਖਬਰ ਨਹੀਂ ਸੀ। ਸਾਨੂੰ ਅਗਲੇ ਦਿਨ ਪਤਾ ਲੱਗਿਆ ਕਿ ਵੀ ਇਸ ਤਰ੍ਹਾਂ, ਜਦੋਂ ਅਸੀਂ ਵੈਰੀਫਿਕੇਸ਼ਨ ਕੀਤਾ ਕਿ ਸਾਡੇ ਮੁੰਡੇ ਦਾ ਜਨਮਦਿਨ ਸੀ 14 ਤਰੀਕ, ਸਮੀਰ ਕੁਮਾਰ ਦਾ। ਸਮੀਰ ਦਾ ਜਦੋਂ ਜਨਮਦਿਨ ਸੀ, ਅਸੀਂ ਕੰਟੈਕਟ ਕੀਤਾ ਤਾਂ ਸਾਡਾ ਜਦ ਕੰਟੈਕਟ ਨਹੀਂ ਹੋਇਆ, ਤਾਂ ਅਸੀਂ ਅਗਲੇ ਦਿਨ ਜਦ ਨਹੀਂ ਸਾਨੂੰ ਪਤਾ ਲੱਗਿਆ ਨਾ, ਸਾਨੂੰ ਉਹਦੇ ਦੋਸਤ ਯਾਰ ਦਾ, ਮਿੱਤਰ ਦਾ ਕਿਸੇ ਨਾਲ ਗੱਲ ਨਹੀਂ ਹੋਈ, ਤਾਂ ਅਸੀਂ ਉਹ ਔਨਲਾਈਨ ਕੱਢ ਕੇ ਉਸ ਰੈਸਟੋਰੈਂਟ ਦੇ ਰਿਜ਼ੋਰਟ ਦਾ ਜਿਹੜਾ ਟੇਕ ਕੇਅਰ ਜਾਂ ਜਿਹਨੂੰ ਆਪਾਂ ਕਹਿੰਦੇ ਓਨਰ ਜਤਿੰਦਰ ਸਿੰਘ ਜੀ ਜੀਤ ਸੀ ਜਿਹੜੇ, ਉਹਨਾਂ ਨਾਲ ਸਾਡੀ ਗੱਲ ਹੋਈ। ਗੱਲ ਕਰਨ ਤੋਂ ਬਾਅਦ ਗੱਲ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਉੱਥੇ ਪਹਾੜ ਦੇ ਵਿੱਚ ਠੰਡ ਠੁੰਡ ਬਹੁਤ ਸੀ, ਟੈਂਪਰੇਚਰ ਘੱਟ ਸੀ। ਉਹਨਾਂ ਨੇ ਹੀਟਰ ਵਗੈਰਾ ਲਾਇਆ ਅਤੇ ਜਨਰੇਟਰ ਵਗੈਰਾ ਲਾਇਆ। ਉਹ ਜਨਰੇਟਰ ਦੇ ਨੇ ਕਾਰਬੋ ਮੋਨੋਆਕਸਾਈਡ ਜਨਰੇਟ ਕੀਤੀ, ਜਿਹਦੇ ਕਰਕੇ ਉੱਥੇ ਉਹ ਰਾਤ ਨੂੰ ਹੀ ਸਾਰੇ ਐਕਸਪਾਇਰ ਹੋ ਗਏ ਸੀ ਔਨ the spot.
ਤੁਹਾਡਾ ਛੋਟਾ ਭਰਾ ਸੀ?
ਮੇਰਾ ਸੁਮੀਤ ਕੁਮਾਰ ਛੋਟਾ ਭਰਾ ਸੀ।
ਕਿੰਨਾ ਕੁ ਸਮਾਂ ਪਹਿਲਾਂ ਗਿਆ ਸੀ?
ਉਹਨੂੰ ਜੋਰਜੀਆ ਗਏ ਨੂੰ ਸਰ 5-7 ਮਹੀਨੇ, 5-6 ਮਹੀਨੇ ਹੀ ਹੋਏ ਸੀ ਆਲਮੋਸਟ, ਨਾਲੇ ਕੁਛ ਮਹੀਨੇ ਹੀ ਹੋਏ ਸੀ।
ਅਖੀਰਲੀ ਵਾਰ ਤੁਹਾਡੀ ਕਦੋਂ ਗੱਲ ਹੋਈ?
ਅਖੀਰਲੀ ਵਾਰ ਮੇਰੀ ਮੰਮੀ ਦੀ ਗੱਲ ਹੋਈ ਸੀ ਜਦ 14 ਤਰੀਕ ਚੜ੍ਹੀ ਸੀ, ਰਾਤ ਨੂੰ 12 ਵਜੇ ਉਹਦਾ ਜਨਮ ਦਿਨ ਸੀ। ਮੇਰੀ ਮਾਤਾ ਦੀ ਗੱਲ ਹੋਈ ਸੀ 5 ਮਿੰਟਾਂ ਨਾਲ ਉਹਦੇ ਬਰਥਡੇ ਵਿੱਚ।
ਹੁਣ ਗੁਰਦੀਪ ਕੁਮਾਰ ਨੇ ਆਪਣੇ ਭਰਾ ਸਮੀਰ ਕੁਮਾਰ ਦੀ ਲਾਸ਼ ਨੂੰ ਭਾਰਤ ਲਿਆਉਣ ਦੇ ਲਈ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਤਾਂ ਕਿ ਜੋ ਉਹਨਾਂ ਦੀਆਂ ਅੰਤਿਮ ਰਸਮਾਂ ਨੇ ਉਹ ਕੀਤੀਆਂ ਜਾ ਸਕਣ। ਉਧਰ ਸੁਨਾਮ ਦੇ ਰਹਿਣ ਵਾਲੇ ਰਵਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਗੁਰਵਿੰਦਰ ਕੌਰ ਦੀ ਮੌਤ ਦੀ ਖਬਰ ਮਿਲਦੇ ਹੀ ਘਰ ਦੇ ਵਿੱਚ ਮਾਤਮ ਪਰਸ ਗਿਆ ਹੈ। ਮ੍ਰਿਤਕ ਰਵਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਨੇ ਦੱਸਿਆ ਕਿ ਉਹਨਾਂ ਦਾ ਭਾਂਜਾ ਰਵਿੰਦਰ ਸਿੰਘ ਤੇ ਘਰਵਾਲੀ ਗੁਰਵਿੰਦਰ ਕੌਰ ਸੁਨਾਮ ਤੋਂ ਮਾਰਚ 2024 ਦੇ ਵਿੱਚ 13 ਲੱਖ ਰੁਪਏ ਖਰਚ ਕੇ ਜਾਰਜੀਆ ਵਿੱਚ ਰੁਜ਼ਗਾਰ ਅਤੇ ਚੰਗੇ ਭਵਿੱਖ ਦੇ ਲਈ ਗਏ ਸਨ, ਪਰ ਉਹਨਾਂ ਦੇ ਮੁੜਨ ਦੀ ਖਬਰ ਨਹੀਂ ਸਗੋਂ ਮੌਤ ਦੀ ਖਬਰ ਆਈ ਹੈ।
ਮੈਂ ਬਾਵਾ ਕੈਂਚੀ ਸੁਨਾਮ ਜੀ। ਗੱਲ ਇਹ ਹੈ ਜੀ, ਮੇਰਾ ਭਾਂਜਾ ਸੀ ਰਵਿੰਦਰ ਸਿੰਘ, ਉਹਨਾਂ ਦੀ ਮਿਸਿਸ ਦੇ ਨਾਲ ਧਰਮ ਪਤਨੀ ਗੁਰਵਿੰਦਰ ਕੌਰ ਅੱਜ 8 ਮਾਰਚ ਨੂੰ ਆਹੀ ਸਾਲ 'ਚ ਜਾਰਜੀਆ ਗਏ ਸੀ। ਜਾਰਜੀਆ ਜਾਣ ਤੋਂ ਬਾਅਦ ਉੱਥੇ ਕੰਮ ਕਰਨ ਲੱਗੇ ਇੰਡੀਅਨ ਰੈਸਟੋਰੈਂਟ ਜੀ। ਅਤੇ ਮੈਨੂੰ ਕੱਲ੍ਹ ਫੋਨ ਕਾਲ ਆਈ 10:30 ਵਜੇ ਵੀ ਤੁਹਾਡੇ ਪਰਿਵਾਰ ਦੇ ਜਿਹੜੇ ਉਹ ਪੂਰੇ ਹੋ ਗਏ, ਇਹ ਕਾਰਨ। ਚਲੋ ਮੈਂ ਉੱਥੇ ਰਾਬਤਾ ਕਾਇਮ ਕੀਤਾ ਜੀ। ਚਲੋ ਉਸ ਤੋਂ ਬਾਅਦ ਰਾਬਤਾ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਜਿਹੜਾ ਇੱਥੇ 13 ਤਰੀਕ ਦੀ ਰਾਤ ਨੂੰ 9 ਵਜੇ ਬਰਫੀਲਾ ਤੂਫਾਨ ਆਇਆ। ਉਹ ਤੂਫਾਨ ਇੰਨਾ ਭਿਆਨਕ ਸੀ ਜਿਹਦੇ ਨਾਲ ਰੈਸਟੋਰੈਂਟ ਦੇ ਲਾਈਟ ਦੇ ਵਗੈਰਾ ਸਾਰਾ ਕੰਮ ਬੰਦ ਹੋ ਗਿਆ। ਉਸ ਤੋਂ ਬਾਅਦ ਜਦੋਂ ਇਹ ਆਪਦਾ ਕੰਮ ਸਾਂਭ ਸੰਭਾਲ ਕੇ ਪਏ ਜੀ, ਅਤੇ ਰਾਤ ਨੂੰ ਸੌਣ ਤੋਂ ਲੱਗੇ ਇਹਨਾਂ ਨੇ ਜਨਰੇਟਰ ਲਾਇਆ, ਜਿਹੜੇ ਹੀਟਰ ਦੀ ਗਰਮੈਸ਼ ਕਰਨ ਵਾਸਤੇ ਸੌਣ ਵਾਸਤੇ ਲਾਏ ਸੀ, ਉਹ ਹੀਟਰਾਂ ਦੇ ਅੱਗੇ ਤਾਕੀਆਂ ਖੁੱਲ੍ਹੀਆਂ ਰੱਖਦੇ ਸੀ। ਉਹ ਤਾਕੀ ਬਰਫ਼ ਨਾਲ ਬੰਦ ਹੋਣ ਦਾ ਕਾਰਨ ਜੀ ਜਿਹੜੀ ਗੈਸ ਸੀ ਉਹ ਅੰਦਰ ਬੰਦ ਹੋ ਗਈ, ਜਿਹਦੇ ਵਿੱਚ 12 ਮੌਤਾਂ ਹੋ ਗਈਆਂ। ਇੱਕ ਕੁੜੀ ਜਾਰਜੀਆ ਦੀ ਸੀ, ਬਾਕੀ ਆਪਣੇ ਇੰਡੀਅਨ ਸੀ, ਸਾਰੇ ਪੰਜਾਬ ਦੇ ਸੀ ਜੀ। ਅਤੇ ਜਿਹਦੇ ਵਿੱਚ ਮੇਰਾ ਭਾਂਜਾ ਰਵਿੰਦਰ ਸਿੰਘ ਅਤੇ ਨਾਲ ਉਹਨਾਂ ਦੀ ਧਰਮ ਪਤਨੀ ਗੁਰਵਿੰਦਰ ਕੌਰ ਸੀ। ਸਰਕਾਰ ਕੋਲੇ ਅਪਰੋਚ ਤੋਂ ਸਭ ਤੋਂ ਪਹਿਲਾਂ ਗੱਲ ਇਹ ਹੈ ਜੀ, ਅਸੀਂ ਅਤੇ ਸਾਡੇ ਮਾਣਯੋਗ ਮੰਤਰੀ ਸ੍ਰੀ ਅਮਨ ਅਰੋੜਾ ਜੀ ਨੇ, ਇਹਨਾਂ ਨਾਲ ਸਾਡੀ ਫੋਨ 'ਤੇ ਗੱਲ ਹੋ ਗਈ ਸੀ।
ਅਤੇ ਇਹਨਾਂ ਨੇ ਜਿਹੜੇ ਸਾਡੇ ਤੋਂ ਬਾਇਓਡਾਟਾ ਮੰਗਿਆ ਸੀ, ਉਹ ਮੰਗ ਕੇ ਦੇ ਦਿੱਤਾ। ਉਹਨਾਂ ਨੇ ਨਾਲ ਦੀ ਨਾਲ ਮੀਤ ਹੇਰ ਜੀ ਨਾਲ ਗੱਲ ਕੀਤੀ ਆ। ਉਸ ਤੋਂ ਬਾਅਦ ਇਹਨਾਂ ਨੇ ਡੀਸੀ ਸਾਹਿਬ ਕੋਲ ਸਾਨੂੰ ਭੇਜਿਆ। ਅਸੀਂ ਡੀਸੀ ਸਾਹਿਬ ਨੇ ਜਿਹੜਾ ਵੀ ਸਾਡੇ ਕੋਲ ਪ੍ਰੂਫ ਮੰਗਿਆ, ਅਸੀਂ ਉਹਨਾਂ ਨੂੰ ਦੇ ਕੇ ਆਏ ਜੀ। ਡੀਸੀ ਸਾਹਿਬ ਨੇ ਸਾਡੀ ਬਹੁਤ ਧਿਆਨ ਨਾਲ ਸੁਣੀ ਆ। ਸਗੋਂ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਜਿਹੜੇ ਵੀ ਸਾਡੇ ਬੱਚੇ ਨੇ, ਡੈੱਡ ਬੋਡੀਆਂ ਉੱਥੇ ਰੁਲ ਰਹੀਆਂ ਨੇ ਪਈਆਂ, ਅਸੀਂ ਸੈਂਟਰ ਸਰਕਾਰ ਤੋਂ ਅਤੇ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹ ਸਾਰੇ ਗਰੀਬ ਪਰਿਵਾਰ ਨੇ, ਪਹਿਲਾਂ ਘਰ ਲਾ ਕੇ ਗਏ ਨੇ, ਕੋਈ ਕੁਛ ਘਰ ਗਹਿਣੇ ਕਰਕੇ ਗਿਆ, ਕੋਈ ਕੁਛ ਜ਼ਮੀਨ ਵੇਚ ਕੇ ਗਿਆ, ਕੁਛ ਕਰਕੇ ਗਿਆ, ਪਰ ਇਹਨਾਂ ਦੇ ਡੈੱਡ ਬੋਡੀਆਂ ਇਹਨਾਂ ਦੇ ਪਰਿਵਾਰਾਂ ਦੇ ਹਵਾਲੇ ਕੀਤੀਆਂ ਜਾਣ। ਅਸੀਂ ਸਰਕਾਰ ਤੋਂ, ਪੰਜਾਬ ਸਰਕਾਰ ਤੋਂ ਅਤੇ ਸੈਂਟਰ ਸਰਕਾਰ ਤੋਂ ਹੀ ਪੁਰਜ਼ੋਰ ਅਪੀਲ ਕਰਦੇ ਹਾਂ।
ਮ੍ਰਿਤਕ ਰਵਿੰਦਰ ਸਿੰਘ ਦੇ ਪਰਿਵਾਰ ਵੱਲੋਂ ਵੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਗਈ ਹੈ, ਮ੍ਰਿਤਕ ਦੇਹਾਂ ਵਾਪਸ ਭਾਰਤ ਲਿਆਂਦਾ ਜਾਵੇ। ਇਹ ਅਪੀਲ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੀਤੀ ਗਈ ਹੈ। ਉੱਥੇ ਹੀ ਭਾਰਤੀ ਹਾਈ ਕਮਿਸ਼ਨ ਨੇ ਮ੍ਰਿਤਕਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟਾਈ ਹੈ। ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਮਿਸ਼ਨ ਨੇ ਕਿਹਾ ਹੈ ਕਿ ਮਿਸ਼ਨ ਸਥਾਨਕ ਅਧਿਕਾਰੀਆਂ ਦੇ ਸੰਪਰਕ ਦੇ ਵਿੱਚ ਹੈ ਅਤੇ ਪ੍ਰਭਾਵਿਤ ਪਰਿਵਾਰਾਂ ਨੂੰ ਹਰ ਸੰਭਵ ਮਦਦ ਪ੍ਰਦਾਨ ਕੀਤੀ ਜਾਵੇਗੀ।